ਜੀਉ ਪਲੇਨਟ ਸਕੂਲ ਰਤਨਹੇੜੀ ਦਾ ਸਾਲਾਨਾ ਸਮਾਗਮ ਹੋਇਆ, ਜਿਸ ਦੇ ਵਿੱਚ ਬੱਚਿਆਂ ਵੱਲੋਂ ਸੱਭਿਆਚਾਰਕ ਸਾਂਸਕ੍ਰਿਤਿਕ ਪ੍ਰੋਗਰਾਮ ਪੇਸ਼ ਕੀਤੇ ਗਏ, ਕਿਉਂਕਿ ਅੱਜ ਦੇ ਵਕਤ ਦੇ ਵਿੱਚ ਬੱਚਿਆਂ ਨੂੰ ਸਿੱਖਿਆ ਦੇ ਨਾਲ ਨਾਲ ਪੰਜਾਬੀ ਸੰਸਕ੍ਰਿਤੀ, ਪੰਜਾਬੀ ਸੱਭਿਆਚਾਰ ਨਾਲ ਜੋੜਨਾ ਜ਼ਰੂਰੀ ਹੈ। ਇਨ ਦੇ ਵਿੱਚ ਗਤੀਵਿਧੀਆਂ ਵਿੱਚ ਬੱਚਾ ਭਾਗ ਲੈਂਦਾ ਹੈ ਤਾਂ ਉਸਕਾ ਮਾਨਸਿਕ ਵਿਕਾਸ ਵੀ ਹੁੰਦਾ ਹੈ। ਔਰ ਇਸ ਸਕੂਲ ਦੇ ਵੱਲੋਂ ਜਿਹੜਾ ਉਪਰਾਲਾ ਕੀਤਾ ਜਾ ਰਿਹਾ ਹੈ, ਇਸ ਇਲਾਕੇ ਦੇ ਜਿਹੜੇ ਪਿੰਡ ਲੱਗਦੇ ਨਾਲ, ਉਹਨਾਂ ਦੇ ਬੱਚਿਆਂ ਨੂੰ ਇਹ ਸਕੂਲ ਇੱਕ ਵਰਦਾਨ ਸਾਬਿਤ ਹੋ ਰਿਹਾ ਹੈ। ਔਰ ਸਕੂਲ ਵਿੱਚ ਪੜ੍ਹਨ ਵਾਲੇ ਬੱਚੇ ਜਿਹੜੇ ਕਿ ਹੁਣ ਬੜੇ ਸਕੂਲਾਂ 'ਚ ਵੀ ਚਲੇ ਗਏ ਹੈ, ਉਹਨਾਂ ਨੇ ਵੀ ਕਿਹਾ ਕਿ ਇੱਥੇ ਕੀ ਪੜ੍ਹਾਈ ਬਹੁਤ ਅੱਛੀ ਹੈ।
ਹਾਂ, ਡਾਕਟਰ ਅੰਮ੍ਰਿਤਪਾਲ ਕਾਲੇਕਾ ਜੀ। ਅ, ਅੱਜ ਦਾ ਸਮਾਗਮ ਜਿਹੜਾ ਹੈਗਾ, ਅ, ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ ਤੇ ਅ, ਪਤਾ ਲੱਗਦਾ ਹੈ ਕਿ ਪਿਛਲੇ ਪੰਦਰਾਂ ਵੀਹ ਦਿਨ ਤੋਂ ਟੀਚਰਸ ਕਿੰਨੇ ਇਹਨਾਂ ਨਾਲ ਇਨਵੋਲਵ ਹੋਏ ਨੇ ਤੇ ਪੇਰੈਂਟਸ ਦੀ ਕੋਆਪਰੇਸ਼ਨ ਜਿਹੜੀ ਹੈਗੀ ਆ, ਬੜੇ ਅ, ਠਰਮੇ ਨਾਲ ਜਿਹੜਾ ਬੈਠ ਕੇ ਫੰਕਸ਼ਨ ਦੇਖ ਰਹੇ ਨੇ। ਇਹ ਐਕਚੁਅਲੀ ਜਿਹੜਾ ਸਕੂਲ ਹੈਗਾ, ਅ, ਸਕੂਲ ਦੀ ਕੋਈ ਵੀ ਐਕਟੀਵਿਟੀ ਹੈ, ਤਿੰਨ ਕੰਪੋਨੈਂਟਸ ਦਾ ਸੁਮੇਲ ਹੁੰਦਾ: ਪੇਰੈਂਟਸ, ਟੀਚਰਸ ਤੇ ਸਕੂਲ ਟੀਚ ਸਟੂਡੈਂਟਸ, ਤੇ ਅ, ਅੱਛੀ ਵਿੱਦਿਆ ਦੇ ਰਹੇ ਨੇ ਇਹ। ਹਾਂਜੀ।
My name is Ravjot Kaur. Uh, yes, sir. I uh, I have passed tenth from this school. With I am feeling very glad and very enthusiasm as everyone here, and uh, we all are very happy to rejoin our school functions.
Kulwinder Pal Kaur.
ਦੇਖੋ, ਇਹ ਐਨੂਅਲ ਫੰਕਸ਼ਨ ਜਿਹੜਾ ਸਕੂਲ ਦਾ ਹੁੰਦਾ, ਇੱਕ ਕਹਿਣ ਲਈ ਇੱਕ ਛੋਟਾ ਇਵੈਂਟ ਹੁੰਦਾ, ਬਟ ਇੱਕ ਬਹੁਤ ਵੱਡਾ ਐਂਡ ਬਹੁਤ ਸਾਰੇ ਇਹ 'ਚ ਫੈਕਟਰਸ ਇਨਵੋਲਵਡ ਹੁੰਦੇ ਆ। ਪੇਰੈਂਟਸ, ਟੀਚਰਸ, ਟੀਚਰਸ ਨੇ ਪੜ੍ਹਾਉਣਾ ਵੀ ਹੈ, ਟੀਚਰਸ ਨੇ ਇਹ ਵੀ ਸਾਰੀਆਂ ਕੋ ਕਰਿਕੂਲਰ ਐਕਟੀਵਿਟੀਜ਼ ਵੀ ਕਰਾਉਣੀਆਂ ਨੇ। ਇੱਕ ਇੱਕ ਬੱਚੇ ਨੂੰ ਤਿਆਰ ਕਰਨਾ, ਫਿਰ ਉਹਨਾਂ ਲਈ ਡਰੈਸਿਸ ਅਰੇਂਜ ਕਰਨੀਆਂ, ਫਿਰ ਉਹਨਾਂ ਦਾ ਮੇਕਅਪ ਕਰਨਾ, ਉਹਨਾਂ ਨੂੰ ਸਟੇਜ ਤੇ ਪਰਫਾਰਮ ਕਰਵਾਉਣਾ ਇੱਕ ਬਹੁਤ ਵੱਡਾ ਟਾਸਕ ਹੁੰਦਾ ਹੈ ਔਰ ਇੱਕ ਸਕੂਲ ਲਈ ਇੱਕ ਬਹੁਤ ਵੱਡਾ ਇਵੈਂਟ ਹੁੰਦਾ ਹੈ ਸਾਲ ਦਾ। ਆਪਾਂ ਘਰਾਂ ਦੇ ਵਿੱਚ ਇੱਕ ਫੰਕਸ਼ਨ ਕਰਦੇ ਹਾਂ ਕਦੀ ਪੰਜ ਸਾਲ ਬਾਅਦ, ਸੱਤ ਸਾਲ ਬਾਅਦ, ਬਟ ਇਹ ਸਕੂਲ ਦਾ ਹਰ ਸਾਲ ਦਾ ਸਾਲਾਨਾ ਹੁੰਦਾ ਹੈ ਫੰਕਸ਼ਨ, ਤਾਂ ਇਹ ਬਹੁਤ ਮਿਹਨਤ ਲੈਂਦਾ ਹੈ। ਔਰ ਇਹ ਅੱਜ ਦਾ ਫੰਕਸ਼ਨ ਬਹੁਤ ਅੱਛਾ ਸੀ। ਛੋਟੇ ਬੱਚਿਆਂ ਤੋਂ ਲੈ ਕੇ ਵੱਡੇ ਬੱਚੇ ਇੰਨੇ ਠੰਡ ਦੇ ਮੌਸਮ 'ਚ ਵੀ ਪੂਰੇ ਸਪਿਰਿਟ ਦੇ ਨਾਲ ਆਪਣੇ ਸਟੇਜ ਤੇ ਇੰਜੋਏ ਵੀ ਕਰ ਰਹੇ ਸੀ, ਅੱਛੇ ਅੱਛੇ ਮੈਸੇਜ ਦੇ ਰਹੇ ਸੀ। ਸੋ ਇਹ ਪੂਰਾ ਜੀਓ ਪਲੈਨਟ ਸਕੂਲ, ਮੈਡਮ ਕੁਲਵਿੰਦਰ ਕੌਰ ਡਾਇਰੈਕਟਰ, ਇਹਨਾਂ ਦੇ ਦੀਪਿੰਦਰ ਸਿੰਘ, ਸਾਰੇ ਵਧਾਈ ਦੇ ਪਾਤਰ ਨੇ ਤੇ ਸਾਨੂੰ ਬਹੁਤ ਖੁਸ਼ੀ ਹੋਈ ਅੱਜ ਇਸ ਫੰਕਸ਼ਨ ਦੇ ਵਿੱਚ ਆ ਕੇ। ਤਾਂ ਅਸੀਂ ਆਸ ਕਰਦੇ ਹਾਂ ਕਿ ਇਹ ਸਕੂਲ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੇ।
ਸਾਲਾਨਾ ਫੰਕਸ਼ਨ ਬੱਚਿਆਂ ਦਾ, ਸਾਡਾ ਮੇਜਰ ਏਮ ਐਂਡ ਆਬਜੈਕਟਿਵ ਬੱਚਿਆਂ ਦੀ ਗਲੋਬਲ ਡਿਵੈਲਪਮੈਂਟ ਹੈ। ਸੋ ਸਟੱਡੀ ਦੇ ਨਾਲ ਨਾਲ ਅਸੀਂ ਕੋ ਕਰਿਕੂਲਰ ਐਕਟੀਵਿਟੀਜ਼ ਨੂੰ ਵੀ ਕਾਫੀ ਪ੍ਰਮੋਟ ਕਰਦੇ ਹਾਂ। ਸੋ ਇਹੀ ਸਾਡਾ ਮੇਜਰ ਏਮ ਐਂਡ ਆਬਜੈਕਟਿਵ ਹੈ ਕਿ ਬੱਚੇ ਅ, ਇੱਕ ਅੱਛੀ ਐਜੂਕੇਸ਼ਨ ਲੈ ਕੇ ਆਪਣਾ ਜੋ ਫਿਜ਼ੀਕਲ ਔਰ ਮੈਂਟਲ ਡਿਵੈਲਪਮੈਂਟ ਹੈ, ਉਹ ਵੀ ਉਹਨਾਂ ਦੀ ਕੰਪਲੀਟਲੀ ਹੋ ਸਕੇ। ਬਿਲਕੁਲ ਬਿਲਕੁਲ, ਬਹੁਤ ਜ਼ਰੂਰੀ ਹੈ ਜੀ ਇਹ, ਕਿਉਂਕਿ ਅਸੀਂ ਇਸ ਦੇ ਨਾਲ ਕੰਸਰਨਡ, ਅਸੀਂ ਬੱਚਿਆਂ ਨੂੰ ਟੂਰ ਆਰਗੇਨਾਈਜ਼ ਕੀਤਾ ਸੀ, ਜਿਸ ਤਰ੍ਹਾਂ ਕਿ ਦਿੱਲੀ ਅਸੀਂ ਹਿਸਟੋਰੀਕਲ ਐਂਡ ਐਜੂਕੇਸ਼ਨਲ ਟੂਰ ਸੀ ਸਾਡਾ। ਸੋ ਸਾਡਾ ਉੱਥੇ ਵੀ ਇਹੀ ਮੇਨ ਮੋਟਿਵ ਸੀ ਕਿ ਬੱਚੇ ਜਿਹੜੇ ਹੈਗੇ ਨੇ, ਉਹ ਹਰ ਫੀਲਡ ਦੇ ਵਿੱਚ ਗਲੋਬਲੀ ਡਿਵੈਲਪ ਹੋ ਸਕਣ।